ਅ, ਇਹ ਜੋ ਸਾਡੇ ਕੋਲੇ ਵਿੰਟਰ ਕੈਂਪ ਲੱਗ ਰਿਹਾ, ਇਹ ਪਲੱਸ ਵਨ ਦੇ ਸਟੂਡੈਂਟਸ ਦਾ ਜੇਈ ਔਰ ਨੀਟ ਦੀ ਕੋਚਿੰਗ ਦਾ ਕੈਂਪ ਚੱਲ ਰਿਹਾ। ਇਹਦੇ 'ਚ ਸਾਡੇ ਕੋਲ ਟੋਟਲ ਪੰਜਾਬ ਭਰ ਤੋਂ ਸਟੂਡੈਂਟਸ, ਛੇ ਸੌ ਸਟੂਡੈਂਟਸ ਪਾਰਟਿਸਿਪੇਟ ਕਰ ਰਹੇ ਨੇ।
ਬਹੁਤ ਵਧੀਆ ਜੀ, ਬੱਚਿਆਂ ਨੂੰ ਪੜ੍ਹਾਈ ਵੀ ਫ੍ਰੀ ਚ ਮਿਲ ਰਹੀ ਹੈ ਔਰ ਮਟੀਰੀਅਲ ਵੀ ਮਿਲ ਰਿਹਾ। ਫੋਟੋ ਸਟੇਟ ਕਰਵਾ ਕੇ ਅਸੀਂ ਬੱਚਿਆਂ ਨੂੰ ਸਾਰਾ ਮਟੀਰੀਅਲ ਪ੍ਰੋਵਾਈਡ ਕਰ ਰਹੇ ਹਾਂ।
ਸਾਨੂੰ ਅ, ਮਤਲਬ ਜਿਹੜੇ ਟੌਪਿਕ ਸਾਡੇ ਸਕੂਲ ਵਿੱਚ ਕਲੀਅਰ ਨਹੀਂ ਹੁੰਦੇ ਸੀ, ਉਹ ਇੱਥੇ ਆਣ ਕੇ ਸਾਨੂੰ ਹੁਣ ਪ੍ਰੋਪਰਲੀ ਚੰਗੇ ਤਰੀਕੇ ਨਾਲ ਕਲੀਅਰ ਹੋਏ ਆ।
ਤਾਂ ਇਹ ਜਿਹੜੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਦਾ ਮਤਲਬ ਫਰਸਟ ਐਕਸਪੀਰੀਅੰਸ ਹੈ ਕਿ ਉਹ ਹੋਸਟਲ ਦੇ ਵਿੱਚ ਰਹਿ ਰਹੇ ਨੇ, ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਨੈਕਸਟ ਈਅਰ ਜੇਈ ਔਰ ਨੀਟ ਦਾ ਪੇਪਰ ਦੇਣਾ, ਕਿਉਂਕਿ ਇਹ ਪਲੱਸ ਵਨ ਦੇ ਸਟੂਡੈਂਟਸ ਨੇ। ਇਹ ਸਾਡੇ ਕੋਲੇ ਟੋਟਲ ਬਾਰਾਂ ਦਿਨ ਦਾ ਕੈਂਪ ਸੀ, ਜੋ ਉੱਨੀ ਦਸੰਬਰ ਨੂੰ ਸ਼ੁਰੂ ਹੋਇਆ ਔਰ ਤੀਹ ਦਸੰਬਰ ਨੂੰ ਖਤਮ ਹੋਊਗਾ। ਪਰ ਜਿਹੜੀ ਇਹ ਸਮਰ ਔਰ ਵਿੰਟਰ ਵਕੇਸ਼ਨਸ ਦੇ ਵਿੱਚ ਇਹਨਾਂ ਦੀ ਆਫਲਾਈਨ ਕੋਚਿੰਗ ਚੱਲਦੀ ਹੈ, ਜਿਹੜੇ ਕਿ ਬੱਚਿਆਂ ਨੂੰ ਫ੍ਰੀ ਆਫ ਕਾਸਟ ਇਹ ਬਾਰਾਂ ਦਿਨ ਦੀ ਕੋਚਿੰਗ ਦੇ ਵਿੱਚ ਸ- ਅ, ਆਪਦਾ ਜਿਹੜਾ ਕੀਮਤੀ ਟਾਈਮ ਆ, ਉਹ ਬੱਚਿਆਂ ਨੂੰ ਦੇ ਰਹੇ ਨੇ। ਸਾਡੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪਲੱਸ ਵਨ ਦੇ ਸਟੂਡੈਂਟਸ ਦਾ ਕੈਂਪ ਚੱਲ ਰਿਹਾ ਤੇ ਪਲੱਸ ਟੂ ਦੇ ਬੱਚਿਆਂ ਦਾ ਬਠਿੰਡਾ ਔਰ ਮੋਹਾਲੀ ਚੱਲ ਰਿਹਾ ਕੈਂਪ।
ਸਕੂਲਸ ਦੇ ਵਿੱਚ ਆਪਾਂ ਉਹਨਾਂ ਨੂੰ ਸਿਰਫ ਸਿਲੇਬਸ ਕਰਵਾਉਂਦੇ ਆ। ਇੱਥੇ ਕੈਂਪ ਦੇ ਵਿੱਚ ਬੱਚਿਆਂ ਨੂੰ ਜੇਈ ਔਰ ਨੀਟ ਦੀ ਪ੍ਰੈਪਰੇਸ਼ਨ ਦੇ ਲਈ ਐਮਸੀਕਿਊਜ਼ ਪ੍ਰੋਪਰ ਵੇ ਦੇ ਨਾਲ ਕਰਵਾਏ ਗਏ ਨੇ।
ਹਾਂਜੀ ਮੈਮ, ਅੱਜ ਵਿੰਟਰ ਕੈਂਪ ਲਗਾਇਆ ਗਿਆ, ਕਿਸ ਚੀਜ਼ ਦਾ ਕੈਂਪ ਹੈ, ਕਿੰਨੇ ਬੱਚੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਤਵੰਤ ਕੌਰ, ਪ੍ਰਿੰਸੀਪਲ, ਮੈਰੀਟੋਰੀਅਸ ਸਕੂਲ ਲੁਧਿਆਣਾ। ਅ, ਇਹ ਜੋ ਸਾਡੇ ਕੋਲੇ ਵਿੰਟਰ ਕੈਂਪ ਲੱਗ ਰਿਹਾ, ਇਹ ਪਲੱਸ ਵਨ ਦੇ ਸਟੂਡੈਂਟਸ ਦਾ ਜੇਈ ਔਰ ਨੀਟ ਦੀ ਕੋਚਿੰਗ ਦਾ ਕੈਂਪ ਚੱਲ ਰਿਹਾ। ਇਹਦੇ 'ਚ ਸਾਡੇ ਕੋਲ ਟੋਟਲ ਪੰਜਾਬ ਭਰ ਤੋਂ ਸਟੂਡੈਂਟਸ, ਛੇ ਸੌ ਸਟੂਡੈਂਟਸ ਪਾਰਟਿਸਿਪੇਟ ਕਰ ਰਹੇ ਨੇ। ਅ, ਇਹਦੇ 'ਚ ਸਾਡੇ ਕੋਲੇ ਇੱਕ ਸੌ ਪੰਜਾਹ ਸਟੂਡੈਂਟਸ ਨੇ ਜਿਹੜੇ ਉਹ ਨੀਟ ਦੀ ਕੋਚਿੰਗ ਦੇ ਲਈ ਔਰ ਚਾਰ ਸੌ ਪੰਜਾਹ ਸਟੂਡੈਂਟਸ ਨੇ ਜਿਹੜੇ ਉਹ ਜੇਈ ਦੀ ਕੋਚਿੰਗ ਲੈ ਰਹੇ ਨੇ। ਇਹਦੇ ਵਿੱਚ ਸਾਡੇ ਕੋਲੇ ਜਿਹੜੇ ਐਸਓਈ ਐਂਡ ਮੈਰੀਟੋਰੀਅਸ ਸਕੂਲਾਂ ਦੇ ਬੱਚੇ ਨੇ, ਉਹ ਪਾਰਟਿਸਿਪੇਟ ਕਰ ਰਹੇ ਨੇ। ਤੇ ਇਹ ਸਾਡੇ ਅ, ਜਿਹੜੇ ਸਟੂਡੈਂਟਸ ਨੇ ਮੈਰੀਟੋਰੀਅਸ ਸਕੂਲਸ ਦੇ ਵੀ ਔਰ ਸਕੂਲ ਆਫ ਐਮੀਨੈਂਸ ਦੇ ਵੀ, ਇਹ ਸਾਡੇ ਕੋਲੇ ਇੱਥੇ ਰੈਜ਼ੀਡੈਂਸ਼ੀਅਲ ਸਕੂਲ ਆ, ਤਾਂ ਹੋਸਟਲ ਦੇ ਵਿੱਚ ਸਟੇ ਕਰ ਰਹੇ ਨੇ। ਤਾਂ ਇਹ ਜਿਹੜੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਦਾ ਮਤਲਬ ਫਰਸਟ ਐਕਸਪੀਰੀਅੰਸ ਹੈ ਕਿ ਉਹ ਹੋਸਟਲ ਦੇ ਵਿੱਚ ਰਹਿ ਰਹੇ ਨੇ, ਔਰ ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਨੈਕਸਟ ਈਅਰ ਜੇਈ ਔਰ ਨੀਟ ਦਾ ਪੇਪਰ ਦੇਣਾ, ਕਿਉਂਕਿ ਇਹ ਪਲੱਸ ਵਨ ਦੇ ਸਟੂਡੈਂਟਸ ਨੇ, ਤਾਂ ਇਹਨਾਂ ਕੋਲ ਹਲੇ ਇੱਕ ਸਾਲ ਹੋਰ ਹੈ ਅ, ਇਸ ਤਿਆਰੀ ਦੇ ਲਈ। ਤਾਂ ਜਿਹੜਾ ਕਿ ਸਰਕਾਰ ਵੱਲੋਂ ਅ, ਸਾਲ ਦੇ ਵਿੱਚ ਦੋ ਵਾਰੀ ਕੈਂਪ ਲਗਾਇਆ ਜਾਂਦਾ, ਸਮਰਸ ਦੇ ਵਿੱਚ, ਸਮਰ ਵਕੇਸ਼ਨ ਔਰ ਵਿੰਟਰ ਵਕੇਸ਼ਨਸ ਦੇ ਵਿੱਚ। ਤਾਂ ਮੈਂ ਆਪਣੇ ਵੱਲੋਂ ਔਰ ਸਾਰੇ ਸਟੂਡੈਂਟਸ ਦੇ ਵੱਲੋਂ ਪੰਜਾਬ ਸਰਕਾਰ ਦਾ ਔਰ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਔਰ ਸਾਡਾ ਸਕੂਲ ਸਿੱਖਿਆ ਵਿਭਾਗ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਇਹ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਇੰਨੀ ਵਧੀਆ ਕੋਚਿੰਗ ਆ ਜਿਹੜੀ ਉਹ ਮੁਹੱਈਆ ਕਰਵਾ ਰਹੇ ਨੇ।
ਅੱਛਾ ਮੈਮ, ਕਿੰਨੇ ਦਿਨ ਦਾ ਇਹ ਸੈਮੀਨਾਰ ਜਿਹੜਾ ਚੱਲਿਆ ਹੈ ਔਰ ਖਾਸ ਕਰਕੇ ਨੇ ਸਰਟੀਫਿਕੇਟ ਵੀ ਡਿਸਟ੍ਰੀਬਿਊਟ ਜਿਹੜੇ ਹੈ ਉਹ ਕੀਤੇ ਗਏ ਨੇ?
ਇਹ ਸਾਡੇ ਕੋਲੇ ਟੋਟਲ ਬਾਰਾਂ ਦਿਨ ਦਾ ਕੈਂਪ ਸੀ, ਜੋ ਉੱਨੀ ਦਸੰਬਰ ਨੂੰ ਸ਼ੁਰੂ ਹੋਇਆ ਔਰ ਤੀਹ ਦਸੰਬਰ ਨੂੰ ਖਤਮ ਹੋਊਗਾ। ਤਾਂ ਅ, ਔਰ ਛੇ ਸੌ, ਜਿਵੇਂ ਮੈਂ ਦੱਸਿਆ, ਛੇ ਸੌ ਸਟੂਡੈਂਟਸ ਦਾ ਕੈਂਪ ਆ ਤੇ ਇਹਦੇ ਵਿੱਚ ਸਾਡੇ ਕੋਲੇ ਜਿਹੜੇ ਟਿਊਟਰਸ ਨੇ, ਉਹ ਫਿਜ਼ਿਕਸ ਵਾਲਾ ਦੀ ਟੀਮ ਸਾਡੇ ਕੋਲ ਆਈ ਹੋਈ ਆ। ਤਾਂ ਇਹਨਾਂ ਦੀ ਬੱਚਿਆਂ ਦੀ ਪਹਿਲਾਂ ਵੀ ਆਨਲਾਈਨ ਕੋਚਿੰਗ ਚੱਲ ਰਹੀ ਆ ਸਕੂਲ ਟਾਈਮ ਤੋਂ ਬਾਅਦ, ਪਰ ਜਿਹੜੀ ਇਹ ਸਮਰ ਔਰ ਵਿੰਟਰ ਵਕੇਸ਼ਨਸ ਦੇ ਵਿੱਚ ਇਹਨਾਂ ਦੀ ਆਫਲਾਈਨ ਕੋਚਿੰਗ ਚੱਲਦੀ ਆ। ਤਾਂ ਜਿਹੜੀ ਆਨਲਾਈਨ ਕੋਚਿੰਗ ਆ, ਉਹ ਅਵੰਤੀ ਫੈਲੋਜ਼ ਦਿੱਲੀ ਵੱਲੋਂ ਕਰਵਾਈ ਜਾ ਰਹੀ ਆ ਔਰ ਜਿਹੜੀ ਇਹ ਆਫਲਾਈਨ ਵਿੰਟਰ ਕੈਂਪ ਚੱਲ ਰਿਹਾ, ਇਹਦੇ 'ਚ ਸਾਡੇ ਕੋਲੇ ਫਿਜ਼ਿਕਸ ਵਾਲਾ ਦੀ ਟੀਮ ਆਈ ਹੋਈ ਆ। ਸੋ ਅਸੀਂ ਫਿਜ਼ਿਕਸ ਵਾਲਾ ਦੀ ਟੀਮ ਦੇ ਵੀ ਧੰਨਵਾਦੀ ਆ, ਜਿਹੜੇ ਕਿ ਬੱਚਿਆਂ ਨੂੰ ਫ੍ਰੀ ਆਫ ਕਾਸਟ ਇਹ ਬਾਰਾਂ ਦਿਨ ਦੇ ਕੋਚਿੰਗ ਦੇ ਵਿੱਚ ਆਪਦਾ ਜਿਹੜਾ ਕੀਮਤੀ ਟਾਈਮ ਆ, ਉਹ ਬੱਚਿਆਂ ਨੂੰ ਦੇ ਰਹੇ ਨੇ।
ਅੱਛਾ ਮੈਮ, ਲੱਗਦਾ ਜੀ ਬੱਚਿਆਂ ਨੂੰ ਕਾਫੀ ਇਹਦੇ ਨਾਲ ਫਾਇਦਾ ਜਿਹੜਾ ਹੋਣ ਵਾਲਾ, ਕਿਉਂਕਿ ਆਮ ਤੌਰ ਤੇ ਕਈ ਬੱਚੇ ਅਫੋਰਡ ਨਹੀਂ ਕਰ ਸਕਦੇ ਸੀ, ਤਾਂ ਸਰਕਾਰ ਵੱਲੋਂ ਜੋ ਅਹਿਮ ਉਪਰਾਲਾ ਕੀਤਾ ਗਿਆ, ਇਹਦੇ ਨਾਲ ਬੱਚਿਆਂ ਨੂੰ ਜਿੱਥੇ ਐਜੂਕੇਸ਼ਨ ਦੇ ਨਾਲ ਜੋੜਿਆ ਜਾ ਰਿਹਾ, ਤਾਂ ਉੱਥੇ ਹੀ ਉਹਨਾਂ ਨੂੰ ਕੋਰਸਿਸ ਵੀ ਦਿੱਤੇ ਜਾ ਰਹੇ ਨੇ।
ਬਿਲਕੁਲ ਜੀ, ਇਹ ਸਾਡੇ ਕੋਲੇ ਪਿਛਲੇ ਸਾਲ ਦੇ ਜਿਹੜੇ ਸਾਡੇ ਰਿਜ਼ਲਟ ਨੇ, ਉਹ ਗਵਾਹ ਨੇ ਕਿ ਬੱਚੇ ਜਿਹੜਾ ਲਾਸਟ ਈਅਰ ਵੀ, ਕਿਉਂਕਿ ਕੋਚਿੰਗ ਕੈਂਪ ਇਸੇ ਤਰ੍ਹਾਂ ਲੱਗੇ ਸੀ ਸਮਰਸ ਦੇ ਵਿੱਚ ਵੀ ਔਰ ਵਿੰਟਰਸ ਦੇ ਵਿੱਚ ਵੀ, ਤਾਂ ਉਹਨਾਂ ਦਾ ਰਿਜ਼ਲਟ ਸਾਨੂੰ ਦੇਖਣ ਨੂੰ ਮਿਲਿਆ ਕਿ ਬੱਚਿਆਂ ਨੇ, ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਜੇਈ ਔਰ ਨੀਟ ਕੁਆਲੀਫਾਈ ਕੀਤਾ। ਤਾਂ ਇਸ ਵਾਰੀ ਵੀ ਹੋਪ ਕਿ ਬੱਚੇ ਨੇ ਜਿਹੜੇ ਉਹ ਵਧੀਆ ਰਿਜ਼ਲਟਸ ਦੇਣਗੇ। ਮੇਰੇ ਇੱਥੇ ਸਾਡੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪਲੱਸ ਵਨ ਦੇ ਸਟੂਡੈਂਟਸ ਦਾ ਕੈਂਪ ਚੱਲ ਰਿਹਾ ਤੇ ਪਲੱਸ ਟੂ ਦੇ ਬੱਚਿਆਂ ਦਾ ਬਠਿੰਡਾ ਔਰ ਮੋਹਾਲੀ ਚੱਲ ਰਿਹਾ ਕੈਂਪ। ਤਾਂ ਉਹ ਦੋਨੋਂ ਵੈਨਿਊਜ਼ ਤੇ ਛੇ ਛੇ ਸੌ ਬੱਚਾ, ਤਾਂ ਬਾਰਾਂ ਸੌ ਬੱਚਾ ਪਲੱਸ ਟੂ ਵਾਲਾ ਕੋਚਿੰਗ ਲੈ ਰਿਹਾ, ਜਿਹੜਾ ਇਸ ਸਾਲ ਹੁਣ ਮਤਲਬ ਜਨਵਰੀ ਔਰ ਅਪ੍ਰੈਲ ਛੱਬੀ ਦੇ ਵਿੱਚ ਜੇਈ ਲਈ ਅਪੀਅਰ ਹੋਊਗਾ ਔਰ ਆਲਮੋਸਟ ਮਈ ਦੇ ਵਿੱਚ ਸਟਾਰਟਿੰਗ 'ਚ ਨੀਟ ਦਾ ਐਗਜ਼ਾਮ ਹੁੰਦਾ, ਤਾਂ ਉਹਦੇ 'ਚ ਅਪੀਅਰ ਹੋਣਗੇ।
ਮੈਮ, ਅੱਜ ਖਾਸ ਕਰ ਬੱਚਿਆਂ ਨੂੰ ਜੇਈ ਤੇ ਨੀਟ ਦੀ ਜਿਹੜੀ ਪੜ੍ਹਾਈ ਹੈ, ਖਾਸ ਕਰ ਉਹਨਾਂ ਨੂੰ ਸੈਮੀਨਾਰ ਦੇ ਨਾਲ ਜੋੜਨ ਦਾ ਯਤਨ ਕੀਤਾ, ਦੱਸਣ ਦਾ ਯਤਨ ਕੀਤਾ, ਤਾਂ ਕਿ ਉਹ ਅ, ਕਿਸੇ ਵੀ ਸਮੱਸਿਆ ਦੇ ਵਿੱਚ ਨਾ ਰਹਿਣ, ਤਾਂ ਉਹਨਾਂ ਨੂੰ ਇਸ ਦੀ ਜਾਣਕਾਰੀ ਮਿਲ ਸਕੇ।
ਬਿਲਕੁਲ ਜੀ ਬਿਲਕੁਲ, ਇਹ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਉੱਨੀ ਦਸੰਬਰ ਤੋਂ ਲੈ ਕੇ ਤੀਹ ਦਸੰਬਰ ਤੱਕ ਇਹ ਵਿੰਟਰ ਕੈਂਪ ਜਿਹੜੇ ਨੇ ਉਹ ਪਲਾਨ ਕੀਤੇ ਗਏ ਨੇ ਜੇਈ ਔਰ ਨੀਟ ਦੀ ਪ੍ਰੈਪਰੇਸ਼ਨ ਦੇ ਲਈ ਬੱਚਿਆਂ ਦੇ ਲਈ। ਸਾਡੇ ਕੋਲ ਲੁਧਿਆਣੇ ਵਿੱਚ ਪਲੱਸ ਵਨ ਦਾ ਜੇਈ ਔਰ ਨੀਟ ਦਾ ਕੈਂਪ ਹੈ, ਅਪਰੋਕਸੀਮੇਟਲੀ ਛੇ ਸੌ ਸਟੂਡੈਂਟਸ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ। ਮੋਹਾਲੀ ਔਰ ਬਠਿੰਡਾ ਦੇ ਵਿੱਚ ਪਲੱਸ ਟੂ ਸਟੂਡੈਂਟਸ ਦਾ ਕੈਂਪ ਇਸ ਵਾਰ ਅਪਰੋਕਸੀਮੇਟਲੀ ਬਾਰਾਂ ਸੌ ਸਟੂਡੈਂਟਸ ਦਾ ਲਗਾਇਆ ਗਿਆ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਜਿਵੇਂ ਪਲੱਸ ਵਨ ਦੇ ਬੱਚੇ ਨੇ, ਟੈਂਥ ਨਾਲੋਂ ਇੰਟਾਇਰਲੀ ਡਿਫਰੈਂਟ ਜਿਹੜੀ ਹੈ ਉਹ ਬੱਚਿਆਂ ਦੀ ਸਟੱਡੀ ਹੁੰਦੀ ਹੈ। ਸਕੂਲਸ ਦੇ ਵਿੱਚ ਆਪਾਂ ਉਹਨਾਂ ਨੂੰ ਸਿਰਫ ਸਿਲੇਬਸ ਕਰਵਾਉਂਦੇ ਆ, ਇੱਥੇ ਕੈਂਪ ਦੇ ਵਿੱਚ ਬੱਚਿਆਂ ਨੂੰ ਜੇਈ ਔਰ ਨੀਟ ਦੀ ਪ੍ਰੈਪਰੇਸ਼ਨ ਦੇ ਲਈ ਐਮਸੀਕਿਊਜ਼ ਪ੍ਰੋਪਰ ਵੇ ਦੇ ਨਾਲ ਕਰਵਾਏ ਗਏ ਨੇ। ਅਸੀਂ ਕੁਝ ਟੌਪਿਕਸ ਜਿਹੜੇ ਨੇ, ਤਾਂ ਕਿ ਇਹ ਨਾ ਹੋਵੇ ਕਿ ਬੱਚਿਆਂ ਨੂੰ ਲੱਗੇ ਕਿ ਕੁਝ ਆਊਟਪੁੱਟ ਨਹੀਂ ਆਈ, ਸੋ ਪ੍ਰੋਪਰ ਪਲਾਨ ਕਰਕੇ ਟੌਪਿਕਸ ਤਿਆਰ ਕੀਤੇ ਗਏ ਜਿਹੜੇ ਕਿ ਪੜ੍ਹਾਏ ਜਾਣਗੇ ਔਰ ਉਹਨਾਂ ਨਾਲ ਰਿਲੇਟਡ ਐਮਸੀਕਿਊਜ਼ ਕਰਵਾਏ ਜਾਣਗੇ। ਉਸ ਤੋਂ ਬਾਅਦ ਅਸੀਂ ਬੱਚਿਆਂ ਨੂੰ ਪੂਰਾ ਮਟੀਰੀਅਲ ਵੀ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕੀਤਾ ਗਿਆ ਇਹਦੇ ਨਾਲ ਰਿਲੇਟਡ, ਐਂਡ ਉਸ ਤੋਂ ਬਾਅਦ ਅਸੀਂ ਬੱਚਿਆਂ ਨੂੰ ਟੈਸਟ ਵੀ ਫੋਟੋਸਟੇਟ ਕਰਵਾ ਕੇ ਦਿੱਤੇ ਨੇ। ਕੱਲ ਈਵਨਿੰਗ ਬੱਚਿਆਂ ਦਾ ਇੱਕ ਪ੍ਰੋਪਰ ਪੇਪਰ ਵੀ ਲਿਆ ਗਿਆ, ਜਿਹਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਜਿਹੜੀ ਹੈ ਉਹ ਆਪਣੀ ਦਿੱਤੀ ਹੈ।
ਲੱਗਦਾ ਜੀ ਮੈਮ, ਦਸ ਦਿਨ ਦਾ ਜਿ- ਜਿਸ ਤਰੀਕੇ ਨਾਲ ਦਸ ਗਿਆਰਾਂ ਦਿਨ ਦਾ ਇਹ ਸੈਮੀਨਾਰ ਚੱਲਿਆ, ਤਾਂ ਬੱਚਿਆਂ ਨੂੰ ਅੱਗੇ ਵਧਣ ਦਾ ਮੌਕਾ, ਤਾਂ ਬੱਚਿਆਂ ਦੇ ਵਿੱਚ ਇੱਕ ਹੌਸਲਾ ਅਫਜ਼ਾਈ ਵੀ ਹੋਈ ਹੈ ਕਿ ਸਕੂਲਾਂ ਦੇ ਵਿੱਚ ਉਹਨਾਂ ਨੂੰ ਇਹਦੀ
ਬਹੁਤ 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 ਜ਼ਿਆਦਾ ਹੌਸਲਾ ਅਫਜ਼ਾਈ ਹੋਈ ਹੈ, ਕਿਉਂਕਿ ਬੱਚਿਆਂ ਨੂੰ ਪੈਟਰਨ ਪਤਾ ਚੱਲਦਾ ਹੈ ਕਿ ਕਿਸ ਪੈਟਰਨ ਨਾਲ ਉਹਨਾਂ ਨੇ ਤਿਆਰੀ ਕਰਨੀ ਹੈ। ਉਹਦੇ ਲਈ ਉਹਨਾਂ ਦਾ ਮਾਈਂਡ ਸੈਟ ਜਿਹੜਾ ਹੈ ਉਹ ਹੁਣ ਪ੍ਰਿਪੇਅਰ ਹੋਇਆ ਕਿ ਉਹਨਾਂ ਨੂੰ ਕਿੰਨੀ ਕੁ ਐਕਸਟੈਂਟ ਤੱਕ ਪੜ੍ਹਨਾ ਪਏਗਾ ਤੇ ਕਿਵੇਂ ਉਹਨਾਂ ਨੇ ਕੁਐਸਚਨ ਸੋਲਵ ਕਰਨੇ ਨੇ। ਸੋ ਮੋਟੀਵੇਸ਼ਨ ਵੀ, ਪ੍ਰੈਪਰੇਸ਼ਨ ਵੀ, ਐਵਰੀਥਿੰਗ ਇਸ ਵਿੰਟਰ ਕੈਂਪ ਨਾਲ। ਬਹੁਤ ਵੱਡੀ ਇੱਕ ਗੱਲ ਹੈ ਕਿ ਬੱਚੇ ਪੜ੍ਹਾਈ ਨਾਲ ਜੁੜੇ ਰਹੇ ਹੌਲੀਡੇਜ਼ ਦੇ ਵਿੱਚ ਵੀ।
ਮੈਮ, ਤੁਸੀਂ ਪਹਿਲਾਂ ਵੀ ਇਹ ਕੈਂਪ ਕਈ ਤੁਸੀਂ ਅਟੈਂਡ ਕੀਤੇ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਸੀਂ ਲਾਸਟ ਵਾਰ ਤੇ ਇਸ ਜਿਹੜਾ ਹੁਣ ਜਿਹੜਾ ਕੈਂਪ ਚੱਲ ਰਿਹਾ?
ਬਹੁਤ ਵਧੀਆ ਐਕਸਪੀਰੀਅੰਸ ਹੈ। ਪਿਛਲਾ ਕੈਂਪ ਜਿਹੜਾ ਲੁਧਿਆਣੇ ਵਿੱਚ ਲੱਗਿਆ ਸੀ, ਉਹ ਸਮਰ ਦੇ ਵਿੱਚ ਲੱਗਿਆ ਸੀ। ਸਮਰ 'ਚ ਕੁਝ ਜ਼ਿਆਦਾ ਪ੍ਰੋਬਲਮਸ ਸਾਨੂੰ ਆਉਂਦੀਆਂ। ਅਸੀਂ ਹੁਣ ਵੀ ਬੈਠੇ ਡਿਸਕਸ ਕਰ ਰਹੇ ਸੀ ਕਿ ਵਿੰਟਰ ਕੈਂਪ ਜਿਹੜੇ ਨੇ ਉਹ ਬਹੁਤ ਵਧੀਆ ਰਹਿੰਦੇ ਨੇ, because weather ਦਾ ਜਿਹੜਾ ਹੈ ਉਹ ਇੰਨਾ ਇਸ਼ੂ ਨਹੀਂ ਆਉਂਦਾ। ਗਰਮੀਆਂ ਦੇ ਵਿੱਚ ਵੈਦਰ ਇਸ਼ੂਜ਼ ਜ਼ਿਆਦਾ ਹੁੰਦੇ ਨੇ, ਜਿਹਦੇ ਨਾਲ ਬੱਚਿਆਂ ਦੇ ਹੈਲਥ ਇਸ਼ੂਜ਼ ਵੀ ਵੱਧ ਜਾਂਦੇ ਨੇ। ਸੋ ਉਹ ਕੈਂਪ ਵੀ ਬਹੁਤ ਵਧੀਆ ਸੀ, ਬੱਚੇ ਬਹੁਤ ਮੋਟੀਵੇਟ ਹੋ ਕੇ ਉੱਥੋਂ ਗਏ ਨੇ ਤੇ ਸਾਡਾ ਇਹ ਕੈਂਪ ਵੀ ਹੰਡਰਡ ਪਰਸੈਂਟ ਸਕਸੈਸਫੁਲ ਹੈ।
ਅੱਛਾ ਲੱਗਦਾ ਮੈਮ, ਜਿਹੜੇ ਬੱਚੇ ਆ ਖਾਸ ਕਰ ਅਫੋਰਡ ਨਹੀਂ ਕਰ ਸਕਦੇ, ਤਾਂ ਉਹਨਾਂ ਲਈ ਇੱਕ ਵਧੀਆ ਓਪਰਚੁਨਿਟੀ ਹੈਗੀ।
ਬਹੁਤ ਵਧੀਆ ਜੀ, ਬੱਚਿਆਂ ਨੂੰ ਪੜ੍ਹਾਈ ਵੀ ਫ੍ਰੀ 'ਚ ਮਿਲ ਰਹੀ ਹੈ ਔਰ ਮਟੀਰੀਅਲ ਵੀ ਮਿਲ ਰਿਹਾ। ਫੋਟੋ ਸਟੇਟ ਕਰਵਾ ਕੇ ਅਸੀਂ ਬੱਚਿਆਂ ਨੂੰ ਸਾਰਾ ਮਟੀਰੀਅਲ ਪ੍ਰੋਵਾਈਡ ਕਰ ਰਹੇ ਹਾਂ।
सर, आज जो सेमिनार लगाया गया है, खासकर सरकारी स्कूलों में ये अ, सेमिनार चल रहे हैं, इसका मेन पर्पस क्या है और इसमें क्या बच्चों को सिखाया जा रहा है?
तो ये जो सेमिनार बेसिकली इसको विंटर कैंप के नाम से जाना जाता है, ये क्लास इलेवेंथ के लिए लुधियाना में लगाया गया है। ये नीट और जेई के लिए लगाया गया है, जिससे बच्चों को, चूँकि यहाँ पे इलेवेंथ क्लास का लगाया गया है, इसलिए बच्चों को नीट और जेई के बारे में पता चल जाए किस तरह का पैटर्न होता है, किस तरह के एग्ज़ाम्स होते हैं और क्या क्या इसका पर्पज़ है। नहीं, बहुत सारे हमारे ऐसे बच्चे हैं जो कि नहीं जानते हैं नीट क्या है, जेई क्या है, किस लिए लिया जाता है। तो उस पर्पज़ के लिए गवर्नमेंट ने ये कैंप लगवाया है छह सौ बच्चों के लिए, जिसमें डेढ़ सौ नीट और एक चार सौ पचास जेई के बच्चे शामिल हैं। ये बच्चे पूरे पंजाब के गवर्नमेंट स्कूल्स के एस ओ ई स्कूल और R S M S school यानी मेरिटोरियस स्कूल के बच्चे सेलेक्ट होकर के यहाँ आए हैं। उनका जो सिलेक्शन क्राइटेरिया है उसमें हमने क्लास टेंथ के मार्क्स, जिनके साइंस में एटी एंड अबव थे, प्लस मॉक टेस्ट के मार्क्स को कंसिडर किया है। उसके अलावा जो टीचर्स का रिकमेंडेशन है उस बेसिस पे हमने छह सौ बच्चे सेलेक्ट किए हैं। यहाँ पे हमने फिज़िक्स वाला जो सरकार है उसने फिज़िक्स वाला से कोलैबोरेट किया है। फिज़िक्स वाला के टीचर्स यहाँ पढ़ा रहे हैं और ये सारा प्रो बोनो बेसिस पे है। तो इस कैंप में यहाँ बच्चे दस दिन के लिए आए हैं, यानी ये कैंप उन्नीस दिसंबर से तीस दिसंबर तक चलेगा, जिसमें उनका रहने खाने पीने का सारा कुछ यही इंतज़ाम है बच्चों का।
ये सब सरकारी स्कूल में हो रहा है?
ये सिर्फ सरकारी स्कूलों के बच्चों के लिए और सरकारी स्कूल में ही हो रहा है।
अच्छा सर, अ, क्या लगता है कि बच्चों को मोटिवेट किया जा रहा है?
ये बिल्कुल, ये बच्चों को मोटिवेट किया जा रहा है, उनको आगे बताया जा रहा है कि किस तरह के, क्योंकि बहुत सारे बच्चों को पता नहीं है कि कौन से कॉलेजेस आते हैं। अगर हम इंजीनियरिंग में जाएंगे तो कौन से एग्ज़ाम होता है, किसको किस तरह से कॉलेज मिलेंगे, किस तरह का एग्ज़ाम होता है, कैसे उस एग्ज़ाम को क्रैक करना है, उसका उसका ये ग्लिम्स है दस दिनों का।
अच्छा, आप आपकी टीम आई हुई है?
हाँ जी, हमारी टीम यहाँ पे आई हुई है।
मोहाली से टीम यहाँ पे है, प्लस यहाँ पे डिस्ट्रिक्ट एजुकेशन ऑफिसर ने अपनी टीम यहाँ पे लगाई हुई है और मेरिटोरियस के जितने भी इस स्कूल के स्टाफ हैं, वो सारे यहाँ पे लगे हुए हैं।
बच्चे बाहर से भी आए हैं कोई, लुधियाना से बात करें बाहर?
लुधियाना के अलावा बीस डिस्ट्रिक्ट से बच्चे यहाँ पे हैं, तो कुल पूरे स्टेट से यहाँ पे बच्चे हैं।
ਮੇਰਾ ਨਾਮ ਸੁਮਨਪ੍ਰੀਤ ਕੌਰ ਹੈ, ਮੈਂ ਐਸਓਈ ਸ਼੍ਰੀ ਹਰਗੋਬਿੰਦਪੁਰ ਗੁਰਦਾਸਪੁਰ ਤੋਂ ਆਈ ਹਾਂ। ਮੈਨੂੰ ਇੱਥੇ ਆਣ ਕੇ ਬਹੁਤ ਵਧੀਆ ਲੱਗਾ। ਸਾਨੂੰ ਅ, ਮਤਲਬ ਜਿਹੜੇ ਟੌਪਿਕ ਸਾਡੇ ਸਕੂਲ ਵਿੱਚ ਕਲੀਅਰ ਨਹੀਂ ਹੁੰਦੇ ਸੀ, ਉਹ ਇੱਥੇ ਆਣ ਕੇ ਸਾਨੂੰ ਹੁਣ ਪ੍ਰੋਪਰਲੀ ਚੰਗੇ ਤਰੀਕੇ ਨਾਲ ਕਲੀਅਰ ਹੋਏ ਆ ਤੇ ਟੀਚਰਸ ਦਾ ਟੀਚਿੰਗ ਸਟਾਈਲ ਇਸ ਤਰੀਕੇ ਦਾ ਕਿ ਐਦਾਂ ਲੱਗਦਾ ਜਿੱਦਾਂ ਫਰੈਂਡਸ ਹੁੰਦੇ ਨੇ, ਫਰੈਂਡਸ ਜ਼ੋਨ ਵਿੱਚ ਜਿੱਦਾਂ ਆਪਾਂ ਬੈਠੇ ਹੁੰਦੇ ਆ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਾ। ਜੇ ਮੈਨੂੰ ਅਗਲੀ ਵਾਰ ਫਿਰ ਆਉਣ ਦਾ ਮੌਕਾ ਮਿਲਦਾ ਤਾਂ ਮੈਂ ਜ਼ਰੂਰ ਆਵਾਂਗੀ।
ਕਿਹੜੇ ਕਿਹੜੇ ਇੱਥੇ ਅ, ਸਿਖਲਾਈ ਜਿਹੜੀ ਦਿੱਤੀ ਗਈ ਹੈ ਸੈਮੀਨਾਰ ਦੇ ਵਿੱਚ?
ਸਾਨੂੰ ਨੀਟ ਬਾਰੇ ਐਂਡ ਜੇਈ ਬਾਰੇ ਦੱਸਿਆ ਗਿਆ। ਜੇ ਕੋਈ ਐਮਬੀਬੀਐਸ ਕਰਨਾ ਚਾਹੁੰਦਾ ਅੱਗੇ ਜਾਂ ਇੰਜੀਨੀਅਰਿੰਗ ਵਾਲੀ ਲਾਈਨ 'ਚ ਜਾਣਾ ਚਾਹੁੰਦਾ ਤਾਂ ਉਹਦੇ ਬਾਰੇ ਸਾਨੂੰ ਪੜ੍ਹਾਇਆ ਜਾਂਦਾ ਹੈ।
ਕਿੰਨੇ ਦਿਨਾਂ ਦੀ ਟ੍ਰੇਨਿੰਗ ਰਹੀ ਹੈ, ਕਿਸ ਤਰੀਕੇ ਦਾ ਐਕਸਪੀਰੀਅੰਸ ਰਿਹਾ?
ਸਾਨੂੰ ਬਹੁਤ ਵਧੀਆ ਰਿਹਾ ਤੇ ਦਸ ਦਿਨਾਂ ਦੀ ਟ੍ਰੇਨਿੰਗ ਸੀ, ਜਿਹਦੇ ਵਿੱਚ ਸਾਨੂੰ ਡੇਲੀ ਰੂਟੀਨ ਵਿੱਚ ਅਸੀਂ ਆਪਣਾ ਕੰਮ ਕਰਦੇ ਸੀ ਤੇ ਸਾਨੂੰ ਪੜ੍ਹਾਉਂਦੇ ਸੀ।
ਅੱਛਾ, ਪੰਜਾਬ ਸਰਕਾਰ ਦਾ ਉਪਰਾਲਾ?
ਹਾਂਜੀ, ਪੰਜਾਬ ਸਰਕਾਰ ਦਾ ਉਪਰਾਲਾ ਸੀ, ਉਹਨਾਂ ਦੁਆਰਾ ਇਹ ਚਲਾਇਆ ਗਿਆ ਹੈ ਤੇ ਜਿਹਦੇ ਅ, ਜਿਹਦਾ ਬੱਚਾ ਮ- ਅ, ਜਿਹੜਾ ਕਿ ਜਿਹੜਾ ਆਪਣੇ ਘਰੋਂ ਫਾਈਨੈਂਸ਼ੀਅਲੀ ਕੰਡੀਸ਼ਨ ਤੋਂ ਸਹੀ ਨਹੀਂ ਆ ਤੇ ਉਹ ਉਹਨਾਂ ਨੂੰ ਅ, ਕਰਵਾਉਣ ਲਈ ਚਲਾਇਆ ਗਿਆ ਸੀ ਬੱਚਿਆਂ ਦੇ।
ਅੱਛਾ, ਲੱਗਦਾ ਅੱਗੇ ਵਧਣ ਦਾ ਮੌਕਾ ਬੱਚਿਆਂ ਨੂੰ ਇੱਕ ਅ, ਕਹਿਣ ਦਾ ਮਤਲਬ ਛੁੱਟੀਆਂ ਦਾ ਜਿਹੜਾ ਮਜ਼ਾ ਉਹ ਸਟੱਡੀ ਦੇ ਨਾਲ ਹੀ ਦਿੱਤਾ ਗਿਆ।
ਹਾਂਜੀ ਹਾਂਜੀ ਜ਼ਰੂਰ, ਸਹੀ ਆ। ਮੈਨੂੰ ਤਾਂ ਆਪ ਬਹੁਤ ਮਜ਼ਾ ਆਇਆ, ਸਗੋਂ ਛੁੱਟੀਆਂ ਵੇਸਟ ਨਹੀਂ ਹੋਈਆਂ, ਸਗੋਂ ਅਸੀਂ ਉਹਨਾਂ ਨੂੰ ਸਹੀ ਤਰ੍ਹਾਂ ਇਸਤੇਮਾਲ ਕੀਤਾ ਆਪਣੀ ਛੁੱਟੀਆਂ ਦਾ।